ਸਤਿ ਸ਼੍ਰੀ ਅਕਾਲ ਦੋਸਤੋ। ਮਜੀਠਾ ਅਧੀਨ ਵਾਰਡ ਨੰਬਰ 1 ਵਿੱਚ ਇੱਕ ਅਜਿਹਾ ਝਗੜਾ ਚੱਲ ਰਿਹਾ ਹੈ ਕਿ ਜਿਸ ਨੂੰ ਦੇਖ ਕੇ ਸ਼ਰਮਸ਼ਾਰ ਹੋ ਜਾਈਦਾ ਹੈ ਕਿ ਸਰਕਾਰੀ ਗਲੀ ਵਿੱਚ ਗੇਟ ਲਗਾਉਣ ਤੋਂ ਰੋਕਿਆ ਜਾ ਰਿਹਾ ਹੈ, ਜਦ ਕਿ ਸਰਕਾਰੀ ਗਲੀ ਕਿਸੇ ਦੀ ਨਿੱਜੀ ਜਾਇਦਾਦ ਨਹੀਂ ਹੈ। ਮਸਲਾ ਇਹ ਹੈ ਕਿ ਵਾਰਡ ਨੰਬਰ 1 ਵਿੱਚ ਰਹਿ ਰਹੀ ਔਰਤ, ਵਿਧਵਾ ਔਰਤ ਮਨਜੀਤ ਕੌਰ ਆਪਣੇ ਪਿਛੋਕੜ ਪਿੰਡ ਮਰੜੀ ਖੁਰਦ ਤੋਂ 2009 ਵਿੱਚ ਇੱਥੇ ਮਹਿੰਗੇ ਮੁੱਲ ਦਾ ਪਲਾਟ ਲੈ ਕੇ ਆਪਣੀ ਇਕਲੌਤੀ ਬੇਟੀ ਤੇ ਇਕਲੌਤੇ ਦੋਹਤੇ ਨਾਲ ਰਹਿ ਰਹੀ ਹੈ। ਉਸ ਵੱਲੋਂ ਬੜੇ ਹੀ ਦਰਦ ਭਰੇ ਲਹਿਜ਼ੇ ਵਿੱਚ ਰੋ ਰੋ ਕੇ ਆਪਣੀ ਦਾਸਤਾਂ ਬਿਆਨ ਕੀਤੀ ਗਈ ਕਿ ਉਸਨੇ ਬੜੀਆਂ ਹੀ ਮੁਸ਼ਕਲਾਂ ਨਾਲ ਇਹ ਘਰ ਬਣਾਇਆ ਹੈ, ਜਿਸ ਵਿੱਚ ਪਾਣੀ ਦਾ ਚੰਗੀ ਤਰ੍ਹਾਂ ਨਿਕਾਸ ਨਹੀਂ ਹੋ ਰਿਹਾ। ਗਟਰਾਂ ਵਿੱਚੋਂ ਗੁਆਂਢੀਆਂ ਵੱਲੋਂ ਪਾਈਪਾਂ ਕੱਢ ਦਿੱਤੀਆਂ ਗਈਆਂ ਹਨ ਅਤੇ ਹੁਣ ਗੇਟ ਲਗਾਉਣ ਤੇ ਵੀ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ ਤੇ ਪਾਣੀ ਦਾ ਨਿਕਾਸ ਚੰਗੀ ਤਰ੍ਹਾਂ ਨਾ ਹੋਣ ਕਰਕੇ ਕੰਧਾਂ ਵਿੱਚ ਤਰੇੜਾਂ ਆ ਗਈਆਂ ਹਨ, ਮਕਾਨ ਦਾ ਨੁਕਸਾਨ ਹੋ ਰਿਹਾ ਹੈ। ਮਨਜੀਤ ਕੌਰ ਵੱਲੋਂ ਕਿਹਾ ਗਿਆ ਕਿ ਇਸ ਬਾਬਤ ਮੈਂ ਉੱਚ ਅਧਿਕਾਰੀਆਂ ਨਾਲ ਮਿਲ ਕੇ ਬਾਰ-ਬਾਰ ਅਪੀਲਾਂ ਕੀਤੀਆਂ ਹਨ, ਪਰ ਮੇਰੀ ਕਿਤੇ ਵੀ ਸੁਣਵਾਈ ਨਹੀਂ ਹੋਈ। ਇਸ ਮਸਲੇ ਨੂੰ ਲੈ ਕੇ ਜਦ ਕਾਰਪੋਰੇਸ਼ਨ ਦੇ ਅਧਿਕਾਰੀਆਂ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਵੱਲੋਂ ਵੀ ਕਿਹਾ ਗਿਆ ਕਿ ਸਾਨੂੰ ਇਸ ਮਸਲੇ ਦੀ ਜਾਣਕਾਰੀ ਹੈ। ਕੈਮਰਾਮੈਨ ਸੁਖਬੀਰ ਸਿੱਧੂ ਦੇ ਨਾਲ ਪ੍ਰਿੰਸ ਕਲੇਰ।
ਹਾਂਜੀ ਭੈਣ ਜੀ, ਕੀ ਨਾਮ ਜੀ ਆਪਣਾ?
ਅਨੁਰੀਤ ਕੌਰ।
ਅਨੁਰੀਤ ਜੀ, ਇਹ ਜਿਹੜੀ ਲੜਾਈ ਝਗੜੇ ਦੀਆਂ ਗੱਲਾਂ ਚੱਲ ਰਹੀਆਂ, ਕਿੰਨੇ ਕੁ ਟਾਈਮ ਦੀਆਂ ਚੱਲ ਰਹੀਆਂ, ਕਿਉਂ ਚੱਲ ਰਹੀਆਂ?
ਇਹ 2017 'ਚ ਇੱਥੇ ਆਏ ਆ, ਉਦੋਂ ਦਾ ਹੀ ਸਾਨੂੰ ਇਹਨਾਂ ਨੇ ਤੰਗ ਪਰੇਸ਼ਾਨ ਕਰਨਾ ਸ਼ੁਰੂ ਕਰਤਾ। ਸਾਡੇ ਗਟਰ, ਅਸੀਂ 2009 'ਚ ਆਏ ਆ, ਸਾਡੇ ਗਟਰ ਪਹਿਲਾਂ ਹੀ ਉੱਥੇ ਸੀ। ਸਾਨੂੰ ਦੋ ਗਲੀਆਂ ਪੈਂਦੀਆਂ, ਜਿਹਦਾ ਕਰਕੇ ਉਹਨਾਂ ਨੇ ਕਿਹਾ ਵੀ ਤੁਸੀਂ ਉੱਧਰ ਕੱਢ ਸਕਦੇ ਜੇ ਪਿੱਛੇ, ਸਾਡਾ ਟੋਇਲਟ ਵੀ ਪਿੱਛੇ ਆਉਂਦਾ ਏ ਅਤੇ ਉਹਦਾ ਕਰਕੇ ਅਸੀਂ ਪਿੱਛੇ ਕੱਢ ਲਏ। ਅਤੇ ਜਦੋਂ ਦੇ ਆਏ ਉਦੋਂ ਦੇ ਅਸੀਂ ਜੇ ਉਹਨੂੰ ਰਿਪੇਅਰ ਕਰਨੀ ਚਾਹੁੰਦੇ ਜਾਂ ਕੁਝ ਵੀ, ਤਾਂ ਸਾਨੂੰ ਮਿਸਤਰੀਆਂ ਨੂੰ ਕਹਿੰਦੇ ਵੀ ਰੋੜੇ ਮਾਰ ਕੇ ਸਿਰ ਪਾੜ ਦਾਂਗੇ ਅਤੇ ਸਾਨੂੰ ਵੀ ਧਮਕੀਆਂ ਦਿੰਦੇ ਆ। ਸਾਡਾ ਜੀਣਾ ਬੜਾ ਔਖਾ ਹੋਇਆ ਪਿਆ ਇੱਥੇ, ਬਹੁਤ ਔਖਾ ਕੀਤਾ ਇਹਨਾਂ ਨੇ। ਜੋਗਿੰਦਰ ਸਿੰਘ ਨੇ, ਉਹਦੀ ਵਾਈਫ ਆ ਮਨਦੀਪ ਕੌਰ ਅਤੇ ਇੱਕ ਕੁਲਬੀਰ ਕੌਰ ਆ, ਨਾਲ ਵਾਲਾ ਘਰ ਇਹ ਦੋਵੇਂ ਘਰ ਰਲੇ ਆ, ਸਾਨੂੰ ਬਹੁਤ ਦੁਖੀ ਦੁਖੀ ਕੀਤਾ ਇਹਨਾਂ ਨੇ।
ਤੁਸੀਂ ਘਰ 'ਚ ਕਿੰਨੇ ਮੈਂਬਰ ਰਹੇ?
ਅਸੀਂ ਤੇ ਮੈਂ ਵਾਂ, ਮੰਮਾ ਵਾ ਮੇਰੇ, ਮੇਰੇ ਪਾਪਾ ਵਾ, ਨਾ ਕੋਈ ਬ੍ਰਦਰ ਹੀ ਆ ਮੇਰਾ, ਮੈਂ ਇਕੱਲੀ ਇਕੱਲੀ ਆ। ਮੈਂ ਵਾਂ, ਮੰਮੀ ਆ ਅਤੇ ਉਹ ਛੋਟਾ ਬੇਟਾ ਹੈ ਮੇਰਾ। ਅਸੀਂ ਇੱਥੇ ਤਿੰਨੇ ਜਾਣੇ ਰਹਿੰਦੇ ਹਾਂ ਅਤੇ ਹਸਬੈਂਡ ਮੇਰੇ ਉਹ ਨਹੀਂ ਮੇਰੇ ਨਾਲ ਰਹਿੰਦੇ, ਉਹ ਆਪਣੇ ਘਰ ਆ, ਉਹਨਾਂ ਨਾਲ ਨਹੀਂ ਮੇਰਾ ਹੈਗਾ ਕੋਈ ਲਿੰਕ।
ਤੇ ਇਹ ਕਹਿ ਰਹੇ ਆ ਕਿ ਇਹਨਾਂ ਦੇ ਜਵਾਈ ਆਣ ਕੇ ਸਾਨੂੰ ਤੰਗ ਪਰੇਸ਼ਾਨ ਕਰਦੇ ਆ, ਕੋਈ ਇਹੋ ਜਿਹੀ ਗੱਲਬਾਤ ਹੈਗੀ ਜੀ?
ਨਹੀਂ ਨਹੀਂ, ਉਹਨਾਂ ਨੇ ਕੁਝ ਨਹੀਂ ਇਹਨਾਂ ਨੂੰ ਕਿਹਾ, ਉਹ ਇੱਥੇ ਹੈ ਹੀ ਨਹੀਂ, ਅਸੀਂ ਤਾਂ ਰਹਿ ਹੀ ਤਿੰਨੇ ਰਹੇ ਹਾਂ, ਉਹ ਨਹੀਂ ਸਾਡੇ ਨਾਲ ਰਹਿੰਦੇ, ਉਹਨਾਂ ਕਿੱਥੋਂ ਪਰੇਸ਼ਾਨ ਕਰ ਦੇਣਾ ਇਹਨਾਂ ਨੂੰ।
ਤੇ ਜਿਹੜੀ ਇਹ ਗੇਟ ਨੂੰ ਲੈ ਕੇ ਗੱਲ ਚੱਲ ਰਹੀ ਹੈ, ਇਹ ਕਿਉਂ ਤੁਸੀਂ ਗੇਟ ਕਿਉਂ ਬਣਾਉਣਾ ਚਾਹੁੰਦੇ ਹੋ ਜੇ ਤੁਹਾਡਾ ਆਲਰੇਡੀ ਇੱਕ ਬਣਿਆ ਹੋਇਆ?
ਅਸੀਂ ਹਾਂਜੀ, ਸਾਨੂੰ ਪਹਿਲੀ ਗੱਲ ਤਾਂ ਗਲੀਆਂ ਦੋ ਲੱਗਦੀਆਂ ਵਾ, ਅਸੀਂ ਪਲਾਟ ਵੀ ਮਹਿੰਗਾ ਲਿਆ ਇਸ ਕਰਕੇ। ਉਹਨਾਂ ਨੇ ਕਿਹਾ ਕਿ ਦੋ ਗਲੀਆਂ ਲੱਗਦੀਆਂ, ਤੁਹਾਨੂੰ ਮਹਿੰਗਾ ਪਲਾਟ ਮਿਲੂਗਾ। ਅਤੇ ਦੂਜੀ ਗੱਲ, ਅਸੀਂ ਇੱਥੇ ਗੇਟ ਕੱਢ ਕੇ ਅਤੇ ਅਸੀਂ ਇੱਥੇ ਆਪਣਾ ਕਿਰਾਏ ਵਾਲਿਆਂ ਵਾਸਤੇ ਪੋਰਸ਼ਨ ਨਿੱਕਾ ਜਿਹਾ ਬਣਾਉਣਾ ਚਾਹੁੰਦੇ, ਕਿਉਂਕਿ ਆਪਾਂ ਹੈ ਨਾ ਮੰਮੀ ਅਤੇ ਮੈਂ, ਬੱਚਾ ਛੋਟਾ ਹੈ, ਕੋਈ ਲਾਗੇ ਅਸੀਂ ਕਹਿੰਦੇ ਵੀ ਕੋਈ ਆ ਜੇ, ਚਲੋ ਆਸਰਾ ਹੁੰਦਾ ਵਾ ਕਿਸੇ ਦਾ, ਕਿਰਾਏ ਵਾਲੇ ਲੈ ਆਉਣੇ ਚਾਹੁੰਦੇ। ਇੱਕ ਸਾਨੂੰ ਆਮਦਨ ਦਾ ਸਾਧਨ ਨਹੀਂ ਕੋਈ ਹੈਗਾ, ਚਲੋ ਕਿਰਾਏ 'ਤੇ ਦੇਵਾਂਗੇ ਤਾਂ ਕੋਈ ਚਾਰ ਪੈਸੇ ਆ ਜਾਣਗੇ।
ਤੇ ਹੁਣ ਤੁਹਾਡੀ ਜਿਹੜੀਆਂ ਦਰਖਾਸਤਾਂ ਹੈ, ਤੁਸੀਂ ਕਿੱਥੋਂ ਤੋਂ ਕਿੱਥੋਂ ਤੱਕ ਪਹੁੰਚਾਈਆਂ, ਤੁਹਾਡੀ ਹੱਲ ਕਿਉਂ ਨਹੀਂ ਤੁਹਾਡਾ ਹੋਇਆ?
ਹਾਂਜੀ, ਅਸੀਂ ਚੌਂਕੀ 'ਚ ਵੀ ਦਿੱਤੀ ਆ, ਥਾਣੇ 'ਚ ਦਿੱਤੀ ਆ, ਡੀਐਸਪੀ ਦੇ ਪੇਸ਼ ਹੋਏ ਆ। ਫਿਰ ਡੀਐਸਪੀ ਮੈਡਮ ਜਿਹੜੀ ਉਹ ਤਹਿਸੀਲ 'ਚ ਹੁੰਦੇ ਮੈਡਮ ਜਿਹੜੇ, ਉਹਨਾਂ ਤੱਕ ਵੀ ਅਸੀਂ ਗਏ ਆ। ਫਿਰ ਤਹਿਸੀਲਦਾਰ ਤੱਕ ਵੀ ਅਸੀਂ ਗਏ ਆ, ਕਮੇਟੀ ਘਰ ਵੀ ਅਸੀਂ ਗਏ, ਪਰ ਕੋਈ ਨਹੀਂ ਹੋਇਆ।
ਕੀ ਕਾਰਨ ਮੰਨਦੇ ਹੋ ਕਿ ਤੁਹਾਡੀ ਸੁਣਵਾਈ ਕਿਉਂ ਨਹੀਂ ਹੋ ਰਹੀ? ਕੋਈ ਉਹਨਾਂ ਨਾਲ ਕੋਈ ਸਰਕਾਰੀ ਹਿਸਾਬ ਕਿਤਾਬ ਹੈ ਕਿ ਜਾਂ ਕੋਈ ਉਹਨਾਂ ਦਾ?
ਹਾਂਜੀ, ਇਹ ਸਰਕਾਰੀ ਮੁਲਾਜ਼ਮ ਆ ਦੋਵੇਂ ਜੀ, ਜੋਗਿੰਦਰ ਸਿੰਘ ਤੇ ਮਨਦੀਪ ਕੌਰ, ਤੇ ਇਹਨਾਂ ਕੋਲ ਪੈਸਾ ਵਾ, ਸਾਡੇ ਕੋਲ ਪੈਸਾ ਨਹੀਂ ਨਾ, ਸਾਡੇ ਬੰਦਾ ਵਾ ਕੋਈ ਵੀ ਜਿਹਨੇ ਸਾਡੀ ਹੈਲਪ ਕਰਨੀ ਘਰ। ਅਸੀਂ ਚਾਹੁੰਦੇ ਜੋ ਸਾਡੇ ਕੰਮ ਰੁਕੇ ਆ ਇੰਨੇ ਚਿਰ ਦੇ, 2017 ਤੋਂ 24 ਆ ਗਈ ਆ, ਇਹ ਸਾਰੇ ਹੋਣ।
ਹੁਣ ਤੁਸੀਂ ਪੁਲਿਸ ਵਾਲਿਆਂ ਨਾਲ ਕੋਈ ਰਾਬਤਾ ਕੀਤਾ ਹੈ?
ਹਾਂਜੀ, ਪੁਲਿਸ ਵਾਲੇ ਵੀ ਹੁਣ ਸਾਡਾ ਮੌਕਾ ਵੇਖ ਕੇ ਗਏ ਆ।
ਪਹਿਲੇ ਵੀ ਤੁਹਾਡਾ ਇੱਕ ਫੈਸਲਾ ਹੋ ਚੁੱਕਾ ਸੀ?
ਹਾਂਜੀ, ਆਹ ਵੇਖੋ।
ਉਹਦੇ ਵਿੱਚ ਪੁਲਿਸ ਮੁਲਾਜ਼ਮਾਂ ਨੇ ਹੁਣ ਤੱਕ ਕੀ ਕੀਤਾ?
ਕੁਝ ਵੀ ਨਹੀਂ ਕੀਤਾ, ਆਹ ਵੇਖੋ।
ਗਟਰ ਪਾਉਣ ਲੱਗੇ, ਉਹ ਵੀ ਨਹੀਂ ਪਾਉਣ ਦਿੱਤੇ।
ਗਟਰਾਂ ਦਾ ਫੈਸਲਾ ਕੀਤਾ ਡੀਐਸਪੀ ਦੇ, ਉਹ ਕਹਿੰਦੀ ਕਈ ਕਾਗਜ਼ ਤੁਰੇ ਫਿਰਦੇ ਆ।
ਆ ਫੈਸਲਾ ਹੋਇਆ, ਕਹਿੰਦੀ ਕਈ ਤੁਰੇ ਫਿਰਦੇ ਕਾਗਜ਼।
ਵੇਖੋ, ਫੈਸਲਾ ਹੋਇਆ, ਕਹਿੰਦੀ ਕਈ ਕਾਗਜ਼ ਤੁਰੇ ਫਿਰਦੇ।
ਅੱਛਾ, ਇਹ ਬਲਕਿ ਕਾਨੂੰਨ ਨੂੰ ਨਹੀਂ ਮੰਨਦੇ।
ਨਹੀਂ ਮੰਨਦੀ ਕਾਨੂੰਨ ਨੂੰ।
ਅੱਛਾ, ਪੁਲਿਸ ਵਾਲਿਆਂ ਦਾ ਤੁਹਾਨੂੰ ਕੋਈ ਸਹਿਯੋਗ ਨਹੀਂ ਮਿਲਿਆ ਜਾਂ ਪੁਲਿਸ ਵਾਲਾ ਤੁਹਾਡੀ ਕੋਈ ਜਾਂ ਉਹਨਾਂ ਦੀ ਕੋਈ ਕਾਰਵਾਈ ਨਹੀਂ ਕੀਤੀ ਜੀ?
ਨਹੀਂ ਜੀ, ਅਸੀਂ ਅਮੋਲਕ ਸਰ ਹੁਣ ਐਸਐਚਓ ਸਾਹਿਬ ਆ ਨਾ ਇੱਥੇ ਥਾਣੇ ਵਿੱਚ, ਉਹਨਾਂ ਕੋਲ ਗਏ ਆ। ਉਹਨਾਂ ਨੇ ਦੋ ਮੁਲਾਜ਼ਮ ਬਿਠਾ ਕੇ ਸਾਡੇ ਜਿਹੜੇ ਪੈਪ, ਹਵਾ ਪੈਪ ਨਹੀਂ ਸੀ ਪੈਣ ਦਿੰਦੀ, ਇੱਕ ਕੋਠੇ ਤੋਂ ਪੈਪ ਹੁੰਦਾ ਉਹ ਨਹੀਂ ਸੀ ਪੈਣ ਦਿੰਦੀ, ਉਹਨਾਂ ਨੇ ਬਹਿ ਕੇ ਦੋਵੇਂ ਪੈਪ ਪਵਾਏ। ਆਹ ਸਾਡਾ ਬਾਥਰੂਮ ਬਾਹਰ ਆਏ ਗਏ ਲਈ ਅਸੀਂ ਬਣਾਇਆ ਸੀ, ਇਹਦੀ ਪੈਪ ਨਹੀਂ ਉਹਨੇ ਪੈਣ ਦਿੱਤੀ, ਕਹਿੰਦੀ ਮੈਂ ਨਹੀਂ ਪੈਣ ਦੇਣੀ। ਤੇ ਜਿਹੜਾ ਉਹ ਪਵਾ ਕੇ ਗਏ ਵਿਚਾਰੇ ਬਹਿ ਕੇ ਇੰਨਾ ਚਿਰ, ਉਹ ਵੀ ਵੇਖ ਲਓ ਜਾ ਕੇ, ਉੱਥੋਂ ਕੱਢ ਦਿੱਤੀ ਆ ਉਹਨੇ ਹਵਾ ਪੈਪ।
ਤੇ ਹੁਣ ਤੁਸੀਂ ਕੀ ਕਹਿੰਦੇ ਹੋ ਕਿ ਪੁਲਿਸ ਮੁਲਾਜ਼ਮਾਂ ਨੂੰ ਕੀ ਅਪੀਲ ਹੈ, ਪ੍ਰਸ਼ਾਸਨ ਨੂੰ ਕੀ ਅਪੀਲ ਹੈ ਤੁਹਾਡੀ?
ਮੇਰੀ ਤਾਂ ਹੱਥ ਜੋੜ ਕੇ ਇਹੋ ਹੀ ਅਪੀਲ ਆ, ਭਗਵੰਤ ਮਾਨ ਤੱਕ ਸਾਡੀ ਇਹ ਗੱਲ ਜਾਵੇ ਕਿ ਪਲੀਜ਼ ਸਾਡੀ ਹੈਲਪ ਕਰੋ।
ਭਗਵੰਤ ਮਾਨ ਤੱਕ ਜਾਵੇ ਸਾਡੀ, ਦੁਖੀਆਂ ਦਾ ਦੁੱਖ ਸੁਣੋ ਸਾਡਾ। ਜੇ ਮੈਂ ਬਜ਼ੁਰਗ ਹੋ ਗਈ ਤੇ ਮੈਨੂੰ ਅੰਦਰਲੀ ਟੋਇਲਟ ਵਾਸਤੇ ਮੈਨੂੰ ਉਹ ਵਧੀਆ ਵਾ, ਮੇਰੇ ਬੈੱਡ ਦੇ ਨਾਲ ਹੋਊਗੀ, ਤੇ ਇਹ ਜਿਹੜੀ ਬਾਹਰ ਵਾਲੀ ਆ, ਇੱਥੇ ਅਸੀਂ ਕਿਰਾਏ ਤੇ ਦੇਵਾਂਗੇ ਤੇ ਫਿਰ ਸਾਨੂੰ ਇਹ ਚਲਾਉਣੀ ਪੈਣੀ ਆ। ਇਹਦੀ ਪੈਪ ਨਹੀਂ ਪੈਣ ਦਿੰਦੀ, ਸਾਨੂੰ ਬੜਾ ਦੁਖੀ ਕੀਤਾ ਇਹਨੇ। ਕੋਈ ਆਂਦੀ ਮੈਨੂੰ ਕਾਨੂੰਨ ਨਹੀਂ ਵੇਖ ਲਊ ਮੈਂ ਸਰਕਾਰ ਨੂੰ, ਕਹਿੰਦੀ ਆਪਣੇ ਪਾਸੇ ਮਿੱਟੀ ਪਾ ਕੇ ਸਾਡੇ ਪਾਸੇ ਵੱਲ ਰੇੜ ਕਰਕੇ ਸਾਰੀ ਸਾਡੀ ਕੰਧ ਦਾ ਬੇੜਾ ਗਰਕ ਕਰ ਦਿੱਤਾ। ਸਲਾਬ ਨਾਲ ਕਿਤੇ ਬੁਰੇ ਹਾਲ ਹੋਏ ਪਏ ਆ, ਤੇੜਾਂ ਆਈਆਂ ਪਈਆਂ ਨੇ। ਸਾਡੀ ਕੋਈ ਸੁਣਵਾਈ ਨਹੀਂ ਹੋਣ ਦਿੰਦੀ ਕਿਸੇ ਪਾਸੇ, ਪਹਿਲਾਂ ਹੀ ਚੱਲ ਜਾਂਦੀ ਪੁਲਿਸ ਕੋ। ਉਹ ਵਿਚਾਰੇ ਫਿਰ ਵੀ ਚੰਗੇ ਆ ਜਿਹੜੇ ਆਂਦੇ ਹੱਕ ਦੀਆਂ ਹੱਕ ਨਿਬੜਨਗੀਆਂ, ਤੁਸੀਂ ਚਿੰਤਾ ਨਾ ਕਰੋ ਮਾਤਾ ਜੀ।
ਪੁਲਿਸ ਵਾਲਿਆਂ ਨੇ ਤੁਹਾਨੂੰ ਕਿਹਾ ਜੀ?
ਹਾਂ, ਇਹ ਆਖਿਆ।
ਜਦੋਂ ਇੰਨਾ ਲੜਾਈ ਝਗੜਾ ਚੱਲਣ ਡਿਆ ਹੈ ਤਾਂ ਤੁਸੀਂ ਕਿਉਂ ਚਾਹੁੰਦੇ ਹੋ ਕਿ ਇਸ ਲੜਾਈ ਨੂੰ ਠੱਲ ਪਾਉਣ ਵਾਸਤੇ ਤੁਸੀਂ ਨਾ ਕਿਰਾਏਦਾਰ ਰੱਖੋ, ਤੁਸੀਂ ਨਾ ਗੇਟ ਕੱਢੋ?
ਹਾਂਜੀ ਸਰ ਵੇਖੋ, ਬੱਚੇ ਦੇ ਨਾ ਕਿਡਨੀ 'ਚ ਪੱਸ ਸੀ, ਇਹਦਾ ਆਪਰੇਟ ਹੋਇਆ ਵਾ ਭੰਡਾਰੀ ਹੋਸਪਿਟਲ। ਸਾਡੇ ਬਹੁਤ ਪੈਸੇ ਇੱਥੇ ਹੀ ਲੱਗ ਚੁੱਕੇ। ਇੱਕ ਇਹਦੀ ਪੈਪ ਤੰਗ ਸੀ ਬਾਥਰੂਮ ਵਾਲੀ, ਉਹ 'ਚ ਸਟੈਂਟ ਪਿਆ ਵਾ, ਉਹ ਤੇ ਚਲੋ 2 ਮਹੀਨੇ ਬਾਅਦ ਨਿਕਲ ਗਿਆ, ਤੇ ਪਰ ਇੱਥੇ ਵੀ ਬੜੇ ਪੈਸੇ ਲੱਗੇ। ਹੁਣ ਸਾਡੇ ਕੋਲ ਇੰਨੇ ਪੈਸੇ ਨਹੀਂ ਹੈਗੇ ਕਿ ਪਹਿਲਾਂ ਉੱਧਰ ਬਣਾਏ, ਹੁਣ ਹੋਰ ਕਿਤੇ ਬਣਾਈਏ, ਇਸ ਕਰਕੇ।
ਹੁਣ ਮਤਲਬ ਜਿੱਦਾਂ ਗੱਲ ਕੀਤੀ ਹੈ, ਪ੍ਰਸ਼ਾਸਨ ਕੋਲ ਮੰਗ ਕੀਤੀ ਹੈ, ਤੁਸੀਂ ਹੋਰ ਕੀ ਚਾਹੁੰਦੇ ਹੋ ਕਿ ਤੁਹਾਡਾ ਕਿੱਦਾਂ ਹੱਕ ਰਸੀ ਹੋਵੇ ਤੁਹਾਡੀ?
ਸਾਡੀ ਇਹੋ ਹੀ ਆ ਵੀ ਸਾਡੇ ਜਿਹੜੇ ਕੰਮ ਆ ਉਹ ਹੋ ਜਾਣ ਤੇ ਇੱਥੇ ਅਸੀਂ ਕਿਰਾਏ ਤੇ ਆਪਣਾ ਦਈਏ ਤੇ ਸਾਨੂੰ ਚਾਰ ਪੈਸੇ ਆਉਣ, ਆਮਦਨ ਦਾ ਸਾਧਨ ਬਣ ਜੇ ਸਾਡਾ। Thank you.
ਜੀ, ਜਿਹੜਾ ਮਸਲਾ ਹੈਗਾ ਆ ਤੁਹਾਡਾ ਗੁਆਂਢੀਆਂ ਦੇ ਨਾਲ, ਇਹ ਕੀ ਗੱਲਬਾਤ ਵਾਪਰੀ ਹੈ?
ਸਰ, ਇਹ ਸਾਨੂੰ ਤੰਗ ਬੜਾ ਕਰਦੀ ਆ ਤੇ ਸਾਨੂੰ ਇੱਧਰ ਸਾਡੇ ਗੇਟ ਕੱਢਣਾ ਚਾਹੁੰਦੀ ਆ ਤੇ ਇੱਕ ਸਾਡੇ ਗਟਰ ਦੀ ਸਾਨੂੰ ਘਰ ਸਾਡੇ ਬੋ ਬੜੀ ਆਉਂਦੀ ਆ, ਸਾਡੇ ਕੋਲ ਰਿਹਾ ਨਹੀਂ ਜਾ ਰਿਹਾ।
ਅੱਛਾ ਜੀ।
ਤੇ ਇਹਦਾ ਪਲੀਜ਼ ਸਾਡਾ ਇਹਦੇ ਜਿਹੜੇ ਗਟਰ ਇਹਦੇ ਬੰਦ ਕਰਵਾਏ ਜਾਣ।
ਤੇ ਗਟਰ ਚਲੋ ਤੁਹਾਡਾ ਵੀ ਲੱਗਾ, ਉਹਨਾਂ ਦਾ ਹੈਗਾ, ਕੋਈ ਇਹਦੀ ਦਰਖਾਸਤ ਦਿੱਤੀ ਹੈ ਕਿਸੇ ਨੂੰ?
ਹਾਂਜੀ, ਸਾਰੇ ਕਿਤੇ ਦਰਖਾਸਤਾਂ ਦਿੱਤੀਆਂ ਹੋਈਆਂ ਵਾ, ਪਰ ਸਾਡੀ ਸੁਣਵਾਈ ਨਹੀਂ ਹੋਣ ਦੀ। ਸਾਡਾ ਵੀ ਭਾਵੇਂ ਗਟਰ ਬੰਦ ਕਰਵਾਇਆ ਜਾਵੇ, ਸਾਨੂੰ ਕੋਈ ਮੁਸ਼ਕਲ ਨਹੀਂ ਹੈਗੀ।
ਕੀ ਕਾਰਨ ਹੈ ਕਿ ਸੁਣਵਾਈ ਕਿਉਂ ਨਹੀਂ ਹੋ ਰਹੀ ਅਜੇ ਤੱਕ?
ਸਰ, 4 ਸਾਲ ਹੋ ਗਏ ਨੇ ਤੇ ਸਾਡੀ ਸੁਣਵਾਈ ਨਹੀਂ ਹੋ ਰਹੀ। ਸਾਨੂੰ ਅਸੀਂ ਦਰਖਾਸਤਾਂ ਦਿੱਤੀਆਂ ਵਾ ਤੇ ਪਰ ਇਹ ਸਾਨੂੰ ਤੰਗ ਬਹੁਤ ਕਰਦੀ। ਸਾਨੂੰ ਡਿਊਟੀਆਂ ਵਾਲੇ ਬੰਦੇ ਆ ਸਾਨੂੰ।
ਤੁਸੀਂ ਕਿੱਥੇ ਕਿੱਥੇ ਦਰਖਾਸਤਾਂ ਦਿੱਤੀਆਂ, ਕਿੰਨਾ ਕਿੰਨਾ ਨੂੰ ਦਿੱਤੀਆਂ?
ਐਸਡੀਐਮ ਦਫ਼ਤਰ ਦਿੱਤੀ ਹੈ ਤੇ ਐਸਐਚਓ ਤੇ ਹੋਰ ਐਸਐਸਬੀ।
ਅੱਛਾ ਜੀ, ਤੇ ਉਹਨਾਂ ਨੇ ਕੀ ਕਿਹਾ ਜੀ?
ਐਸਡੀਸੀ, ਹਾਂਜੀ।
ਉਹਨਾਂ ਵੱਲੋਂ ਕੀ ਕਿਹਾ?
ਹਾਂਜੀ, ਉਹਨਾਂ ਨੇ ਕਿਹਾ ਵਾ ਕਿ ਅਸੀਂ ਕਾਰਵਾਈ ਕਰਾਂਗੇ।
ਤੇ 4 ਸਾਲ ਤੇ ਕੋਈ ਕਾਰਵਾਈ ਨਹੀਂ ਹੋਈ ਜੀ?
ਪਰ ਕੋਈ ਅਜੇ ਤੱਕ ਨਹੀਂ ਹੋਈ। ਤੇ ਆਹ ਵੇਖ ਲਓ, ਇਹਦੇ ਗਟਰ ਦੇਖ ਲਓ ਕਿ ਇਹਨੇ ਸਾਨੂੰ ਬੜੀ ਮੁਸ਼ਕਲ ਆ ਰਹੀ ਆ। ਭਾਵੇਂ ਸਾਡਾ ਵੀ ਨਾਲ ਹੀ ਗਟਰ ਬੰਦ ਹੋਇਆ ਜਾਵੇ ਤੇ ਇਹਦਾ ਵੀ ਨਾਲ ਹੀ ਹੋਵੇ।
ਤੇ ਤੁਹਾਡੇ ਹਸਬੰਡ ਦਾ ਕੀ ਨਾਮ ਹੈ ਜੀ?
ਜੋਗਿੰਦਰ ਸਿੰਘ।
ਅੱਛਾ ਜੀ, ਤੇ ਕੀ ਕੰਮ ਕਰਦੇ ਨੇ ਉਹ?
ਗੌਰਮੈਂਟ ਜੋਬ ਕਰਦੇ ਨੇ।
ਤੇ ਹੁਣ ਤੁਸੀਂ ਕਿੱਦਾਂ ਚਾਹੁੰਦੇ ਹੋ ਕਿ ਇਹ ਤੁਹਾਡਾ ਜਿਹੜਾ ਹੱਲ ਹੋ ਜਾਵੇ ਜਿਹੜਾ?
ਸਰ, ਸਾਨੂੰ ਰਿਟਨ ਵਿੱਚ ਚਾਹੀਦਾ ਵਾ। ਇਹ ਬਕਾਇਦਾ ਇੱਥੇ ਮਿਸਤਰੀ ਲੈ ਆਉਂਦੀ ਆ ਸਾਡੇ ਮਗਰੋਂ। ਅਸੀਂ ਡਿਊਟੀਆਂ ਤੇ ਗਏ ਹੁੰਦੇ, ਸਾਨੂੰ ਕਿਤੇ ਜਾਣ ਆਉਣ ਦੀ ਬੜੀ ਮੁਸ਼ਕਲ ਆ ਰਹੀ ਆ। ਤੇ ਇਹ ਜਿਹੜੀ ਆ ਮਤਲਬ ਕਿ ਮਿਸਤਰੀ ਲੈ ਆਉਂਦੀ ਆ ਤਾਂ ਸਾਨੂੰ ਇਹ ਉਹਨਾਂ ਨਾਲ ਸਾਹਮਣਾ ਕਰਨਾ ਪੈਂਦਾ। ਬੰਦੇ ਇੱਥੇ ਕਈ ਤਰ੍ਹਾਂ ਦੇ ਇੱਥੇ ਲੋਕ ਇੱਥੇ ਸਾਡੀ ਗਲੀ ਦੇ ਵਿੱਚ ਆਉਂਦੇ ਨੇ। ਬੰਦ ਕੀਤੇ ਜਾਣ।
ਗਲੀ ਸਰਕਾਰੀ ਆ ਤੇ ਫਿਰ ਪ੍ਰੋਬਲਮ ਕੀ ਹੋ ਸਕਦੀ ਆ? ਤੁਸੀਂ ਵੀ ਆਪਣਾ ਗੇਟ
ਪਰ ਇਹ ਸਰਕਾਰੀ ਗਲੀ ਆ ਤੇ ਇਹਦੇ ਵਿੱਚ ਗੇਟ ਨਹੀਂ ਕੱਢ ਸਕਦੀ। ਇਹਦੀ ਗਲੀ ਦੇ ਵਿੱਚ ਸਰ ਇਹ ਨਹੀਂ ਆਉਂਦਾ। ਇਹਦੀ ਮਤਲਬ ਕਿ ਜਿਹੜੀ ਇਹਦੀ ਹੈਗੀ ਆ, ਕੀ ਹੁੰਦਾ ਜਿਹੜਾ ਉਹ
ਨਕਸ਼ੇ 'ਚ ਕੀ?
ਨਕਸ਼ੇ ਵਿੱਚ ਨਹੀਂ ਹੈਗਾ ਇੱਧਰ।
ਅੱਛਾ, ਤੁਸੀਂ ਇਹਦੇ ਅਧਿਕਾਰੀ ਕਾਰਪੋਰੇਸ਼ਨ ਦੇ ਨਾਲ ਗੱਲ ਕੀਤੀ ਕੋਈ?
ਹਾਂਜੀ, ਕਮੇਟੀ ਘਰ ਗੱਲ ਕੀਤੀ, ਉਹ ਕਹਿੰਦੇ ਨਕਸ਼ੇ ਦੇ ਵਿੱਚ ਨਹੀਂ ਹੈਗਾ, ਇਹ ਨਹੀਂ ਕੱਢ ਸਕਦੀ ਗੇਟ ਇੱਧਰ।
ਪਰ ਕਾਰਨਰ ਵਾਲਾ ਥਾਂ ਜਦੋਂ ਲਿਆ ਜਾਂਦਾ ਤੇ ਉਹਦੇ ਵਿੱਚ ਤੇ
ਪਰ ਨਹੀਂ ਸਰ, ਇਹਦਾ ਆਲਰੇਡੀ ਗੇਟ ਹੈਗਾ ਵਾ, ਇੱਧਰੋਂ ਗਲੀ ਬੰਦ ਆ। ਸਾਡਾ ਦੋਵਾਂ ਧਿਰਾਂ ਨਾਲ ਸਾਡਾ ਝਗੜਾ ਚੱਲ ਰਿਹਾ ਵਾ, ਅਸੀਂ ਇੱਧਰ ਇਹਦੇ ਨੂੰ ਗੇਟ ਨਹੀਂ ਕੱਢਣਾ
ਜਦੋਂ ਨੁੱਕਰਾਂ ਦੇ ਵਿੱਚ ਦੁਕਾਨਾਂ ਲਾਈਆਂ ਜਾਂਦੀਆਂ ਤੇ ਉਹਦੇ ਆਪਾਂ ਦੋ ਦੋ ਦਰਵਾਜ਼ੇ ਰੱਖ ਸਕਦੇ ਹਾਂ, ਤੇ ਸੋ ਇਹਦੇ ਆਧਾਰ ਦੇ ਉੱਤੇ ਤੇ ਉਹ
ਪਰ ਇਹ ਸਰ ਦਰਵਾਜ਼ਾ ਰੱਖ ਸਕਦੀ ਆ, ਪਰ ਇਹ ਲੜਾਈ ਦਾ ਘਰ ਜੇ।
ਚਲੋ ਠੀਕ ਹੈ।
ਸਾਡੇ ਨਾਲ ਹੀ ਲੜਦੀ ਰਹਿੰਦੀ ਆ, ਉੱਤੋਂ ਕੂੜਾ ਸੁੱਟਦੀ ਆ ਬਿਲਕੁਲ।
ਸਵਾਲ, ਤੁਹਾਡਾ ਜਿਹੜਾ ਗਟਰ ਆ ਉਹਨੂੰ ਕਵਰ ਕੀਤਾ ਹੋਇਆ ਵਾ, ਉਹ ਕਵਰ ਨਹੀਂ ਆ, ਉਹਨਾਂ ਦਾ ਮਿਸਤਰੀ ਕਈ ਵਾਰੀ ਨਹੀਂ ਲੱਗਦਾ, ਕੀ ਕਾਰਨ?
ਉਹਨਾਂ ਵੱਲੋਂ ਕਿਹਾ ਜਾਂਦਾ ਕਿ ਮਿਸਤਰੀ ਆ ਜਾਂਦੇ, ਆਉਂਦੇ ਆ ਤੇ ਤੁਸੀਂ ਮਤਲਬ ਮਿਸਤਰੀ ਨੂੰ ਭਜਾ ਦਿੰਦੇ ਹੋ।
ਸਰ, ਇਹ ਬਿਨਾਂ ਮਤਲਬ ਤੋਂ ਕੰਮ ਕਰਾਉਣ ਦੀ। ਅਸੀਂ ਯਾਨੀ ਕਿ ਅਸੀਂ ਦਰਖਾਸਤ ਦਿੱਤੀ ਹੋਈ ਆ ਵੀ ਅਸੀਂ ਇਹ ਸਾਡੇ ਬਿਨਾਂ ਮਤਲਬ ਤੋਂ ਦਰਖਾਸਤ ਦੇ ਮੁਤਾਬਕ ਵੀ ਇਹ ਕੰਮ ਕਰਵਾ ਰਹੀ ਹੈ।
ਤੁਹਾਡਾ ਮਕਾਨ ਕਦੋਂ ਬਣਿਆ?
2018 ਚ।
ਹਾਂਜੀ ਬਾਬੂ ਜੀ, ਕੀ ਨਾਮ ਜੀ ਆਪਣਾ ਜੀ?
ਰਜੇਸ਼ ਕੁਮਾਰ।
ਰਜੇਸ਼ ਕੁਮਾਰ ਜੀ, ਕੀ ਆਪਣਾ ਰੈਂਕ ਕੀ ਹੈਗਾ ਜੀ?
Junior assistant.
ਅੱਛਾ ਜੀ, ਕੀ ਗੱਲ ਕੀ ਹੈਗੀ ਜੀ ਅੱਜ ਜਿਹੜਾ ਝਗੜਾ ਚੱਲ ਰਿਹਾ ਜੀ ਮਨਜੀਤ ਕੌਰ ਹੋਣਾ ਦਾ, ਜੋਗਿੰਦਰ ਸਿੰਘ ਹੋਣਾ ਦਾ ਜਿਹੜਾ ਕਲੋਨੀ ਦੇ ਵਿੱਚ?
ਉਹਨਾਂ ਦਾ ਕੋਈ ਪੁਰਾਣਾ ਗਟਰ ਗੁਟਰ ਬਣਿਆ ਆ, ਉਹਨਾਂ ਦੀ ਸ਼ਿਕਾਇਤਾਂ ਪ੍ਰਾਪਤ ਹੋਈਆਂ ਨੇ।
ਜੀ।
ਅੰਡਰ ਪ੍ਰੋਸੈਸਿੰਗ ਕਾਰਵਾਈ ਆ, ਜੋ ਵੀ ਨੋਟਿਸ ਵਗੈਰਾ ਦਿਆਂਗੇ, ਦੇ ਕੇ ਜੋ ਸਾਡੇ ਅਫਸਰ ਸਾਨੂੰ ਇਜਾਜ਼ਤ ਦੇਣਗੇ ਉਹ ਕਾਰਵਾਈ ਕਰਾਂਗੇ।
ਪਿਛਲੇ ਕਾਫੀ ਲੰਮੇ ਸਮੇਂ ਤੋਂ ਚੱਲ ਰਿਹਾ ਜੀ ਇਹਨਾਂ ਦਾ।
ਨਹੀਂ ਜੀ, ਕੋਈ ਇਹ ਪਹਿਲਾਂ 2-3 ਸਾਲ ਚੱਲਿਆ ਸੀ, ਉਦੋਂ ਬੰਦ ਹੋ ਗਿਆ ਸੀ, ਹੁਣ ਹਫਤਾ ਕੀ ਹੋਇਆ।
ਅੱਛਾ, ਜਿਹੜਾ ਇਹਨਾਂ ਦੇ ਗਟਰ ਪਾਏ ਗਏ ਆ, ਉਹਨਾਂ ਦੇ ਸੀਵਰੇਜ ਵਗੈਰਾ ਹਜੇ ਤੱਕ ਨਹੀਂ ਬਣੇ ਗਏ, ਉਹਦੇ ਪਿੱਛੇ ਕੀ ਕਾਰਵਾਈ ਹੋ ਸਕਦੀ ਹੈ ਜਾਂ ਕਿਉਂ ਨਹੀਂ ਬਣੇ?
ਸੀਵਰੇਜ ਉਹ ਕਲੋਨੀ ਕੱਟੀ, ਉਹਦੇ ਬਾਰੇ ਮੈਂ ਕਹਿ ਨਹੀਂ ਸਕਦਾ, ਉਹ ਕਲੋਨੀ ਪੁਰਾਣੀ ਕੱਟੀ ਆ, ਮੈਂ 17 ਵਿੱਚ ਇੱਥੇ ਆਇਆ।
ਅੱਛਾ, ਤੇ ਉੱਥੋਂ ਇਹ ਜਿਹੜੇ ਅਧਿਕਾਰੀ ਹੈਗੇ ਨੇ ਤੁਹਾਡੇ ਉੱਚ ਅਧਿਕਾਰੀ ਆ, ਉਹਨਾਂ ਤੱਕ ਇਹ ਗੱਲ ਪਹੁੰਚੀ ਹੋਈ ਹੈ?
ਉਹ ਸ਼ਿਕਾਇਤ ਹੈਗੀ ਆ, ਉਹਨਾਂ ਕੋਲ ਪਹੁੰਚੀ ਆ, ਪਰ ਫਿਰ ਵੀ ਅਸੀਂ ਪ੍ਰੋਸੈਸਿੰਗ ਕਾਰਵਾਈ, ਜੋ ਕਾਰਵਾਈ ਕਾਨੂੰਨ ਨਾਲ ਬਣਦੀ ਉਹ ਕਰਾਂਗੇ, ਨੋਟਿਸ ਵਗੈਰਾ ਦੇ ਕੇ ਫਿਰ ਕਾਰਵਾਈ ਕਰਾਂਗੇ। ਔਰ ਅਫਸਰ ਆਉਣਗੇ, ਮੌਕਾ ਵੇਖ ਕੇ ਕਾਰਵਾਈ ਕਰ ਦਿੱਤੀ ਜਾਏਗੀ, ਸਹੀ ਜੋ ਜਾਇਜ਼ ਹੋਏਗਾ ਉਹ ਕਾਰਵਾਈ ਕਰਾਂਗੇ।
ਮਨਜੀਤ ਸਿੰਘ ਦਾ ਕਹਿਣਾ, ਮਨਜੀਤ ਕੌਰ ਦਾ ਕਹਿਣਾ ਵਾ ਕਿ ਜਿਹੜੇ ਆ ਆਪਣਾ ਦੂਜੀ ਸਾਈਡ ਨੂੰ ਉਹ ਗੇਟ ਲਗਾਉਣਾ ਚਾਹੁੰਦੀ ਆ ਤੇ ਜੋਗਿੰਦਰ ਸਿੰਘ
ਇਹਦੇ ਬਾਰੇ ਮੈਂ ਤੁਹਾਨੂੰ ਕਹਿਣ ਡਿਆ ਵੀ ਇਹਦੇ ਬਾਰੇ ਜੋ ਕਾਨੂੰਨ ਕਹੇਗਾ, ਜੋ ਉਹਨਾਂ ਦਾ ਰਿਕਾਰਡ ਕਹੇਗਾ, ਉਹ ਕਾਰਵਾਈ ਸਾਡੇ ਅਫਸਰਾਂ ਦੁਆਰਾ ਕੀਤੀ ਜਾਵੇਗੀ।
ਤਾਂ 2017 ਦੇ ਵਿੱਚ ਤੁਸੀਂ ਆਏ ਹੋ, 2017 ਦੇ ਵਿੱਚ ਜੋਗਿੰਦਰ ਸਿੰਘ ਹੋਣਾ ਨੇ ਆਪਣੇ ਇੱਥੇ ਮਕਾਨ ਪਾਏ ਨੇ।
ਉਹ ਤੋਂ ਪਹਿਲਾਂ ਦਾ, ਮੇਰੇ ਆਉਣ ਤੋਂ ਪਹਿਲਾਂ।
2017 ਉਹਨਾਂ ਨੇ ਦੱਸਿਆ, ਇਹ ਸਾਡੇ ਕੋਲ ਕੈਮਰੇ ਵਿੱਚ ਮੌਜੂਦ ਹੈ ਤੇ ਕਹਿੰਦੇ ਤਾਂ ਦਿਖਾ ਵੀ ਸਕਦੇ ਹਾਂ।
ਕੋਈ ਗੱਲ ਨਹੀਂ।
17 ਦੇ ਵਿੱਚ ਉਹਨਾਂ ਨੇ ਪਾਏ ਆ ਤੇ ਉਦੋਂ ਵੀ ਕੋਈ ਕਾਰਵਾਈ ਕਿਉਂ ਨਹੀਂ ਕੀਤੀ ਗਈ? ਗਟਰ ਕੇ ਜਦ ਕਿ ਸਾਰਿਆਂ ਦੇ ਬਾਹਰ ਹੈ।
ਸਾਨੂੰ ਗਟਰ ਉਹਨਾਂ ਦਾ ਪਰਸਨਲ ਗਟਰ ਨੇ, ਉਹਨਾਂ ਨੇ ਉਦੋਂ ਕਲੋਨੀਆਂ ਨਾਲ ਕਰ ਲਿਆ ਹੋਏਗਾ। ਉਹਦੇ ਬਾਰੇ ਜੋ ਵੀ ਕਾਰਵਾਈ ਹੋਏਗੀ, ਸਾਡੇ ਅਫਸਰ ਮੌਕਾ ਵੇਖਣ ਤੋਂ ਬਾਅਦ ਅਸੀਂ ਉਹ ਕਾਰਵਾਈ ਨੂੰ ਅਮਲ ਵਿੱਚ ਲਿਆਵਾਂਗੇ।